ਹਾਂ ਗੁੜ ਗਈ ਕੋਈ ਡਾਲਾ ਪਰ ਪੰਮ ਉਹਨੂੰ ਉਹਨਾਂ ਬੱਚਾ ਨੂੰ ਕਸਮ ਇੱਕ
ਮੈਂ ਮਰ ਜਾ, ਕਿਵੇਂ ਕਰਦਾ ਫਿਰਦਾਗਾ। ਮਾੜੀ ਕਿਸਮਤ ਆ ਅਸਲ ਚ ਇਹਦੀ। ਨਰਾਲ ਨਰਾਲਾ ਬਾਬਾ ਸੱਚ ਕਹਿੰਦਾ ਵੀ ਨਰਕ ਸੁਰਗ ਉਰੀ ਆ ਭਾਈ, ਨਰਕ ਤੋਂ ਘੱਟ ਆ ਦੱਸ।
ਨਾ ਤੇ ਜਾਮਣਾ ਲੱਗੂਗਾ ਨੇ ਬੇਟਾ, ਜਾਮਣਾ ਲੱਗੂਗਾ, ਟੱਕ ਲਵਾ ਬੰਦ।
ਨਹੀਂ, ਲੇਖਾਂ 'ਚ ਲਿਖਿਆ ਹੋਇਆ ਤੀ ਮੇਰੇ, ਤਾਂ ਹੀ ਭੋਗੀ ਜਾਨੀ ਆ, ਹੋਰ ਕੀ ਕਰਾਂ? ਬਾਕੀ ਬੇੜਾ ਬਹਿ ਗਿਆ ਪੂਰੇ ਕਾ ਹੈ ਨਾ, ਉਹਨਾਂ ਨੂੰ ਪਤਾ ਨਹੀਂ ਸੀਗਾ।
ਸਾਰਾ ਹੀ ਪਤਾ ਹੀ ਹੁੰਦਾ ਕਾਟੋ, ਪਤਾ ਕਿਹਨੂੰ ਨਹੀਂ? ਨਿੱਕੇ ਨਿੱਕੇ ਨਿਆਣਿਆਂ ਨੂੰ ਪਤਾ ਵੀ ਇਹਨੂੰ ਕੋਈ ਟੈਨਸ਼ਨ ਦੀ ਗੱਲ ਨਹੀਂ ਦੱਸਣੀ ਹੈਗੀ ਹੈ। ਅੱਛਾ, ਉਹਨਾਂ ਨੂੰ ਪਤਾ ਨਹੀਂ, ਜਾਣ ਕੇ ਛੱਡਿਆ ਉਹਨਾਂ ਨੇ ਆਪਦਾ ਦੋਹਤਾ ਇੱਥੇ ਵੀ ਹਾਂ ਵੀ ਜਿਹੜੇ ਨਛੱਤਰ ਤੋਂ ਪੈਸੇ ਲੈਣੇ ਨੇ, ਸਾਨੂੰ ਪੈਸੇ ਨਾ ਦੇਣੇ ਪੈ ਜਾਣ ਇਸ ਗੱਲ ਦੀ।
ਨਹੀਂ ਆ ਆਹੀ ਗੱਲ ਹੈ ਫਿਰ। ਨਾਲੇ ਚੰਗਾ ਭਲਾ ਨਾ ਭਾਬੀ ਨੂੰ ਪਿੱਟ ਕੇ ਪਿੱਟ ਕੇ ਆਈ ਤੀ ਉਹਦੇ ਮੈਂ ਵੀ, ਨਾ ਭਾਬੀ ਦੇਖੀ ਕਿਤੇ ਕੋਈ ਗੱਲਬਾਤ ਹੋ ਜੇ ਹੈ। ਉਸੇ ਦੀ ਗੱਲਬਾਤ ਤੀ ਵੀ ਉਹ ਤੋਂ ਪੈਸੇ ਉਹ ਕਰਨੇ ਤੇ ਲੈਣੇ ਤੇ ਆ ਸਾਰਾ ਕੁਝ ਖੇਲ ਖਲਿਆਰ ਉਸੇ ਦਾ ਹੀ ਕੀਤਾ ਕਰਾਇਆਗਾ।
ਅਸਲ 'ਚ ਕਾਟੋ ਪਤਾ ਕੀ ਹੈ, ਕਰਮਾਂ ਦੀ ਗੱਲ ਹੁੰਦੀ। ਜਿੰਨਾ ਕੁ ਆਪਣੇ ਕਰਮਾਂ 'ਚ ਦੁੱਖ ਸੁੱਖ ਲਿਖਿਆ ਹੋਇਆ, ਉਹ ਤਾਂ ਆਪਾਂ ਹਰ ਹੀਲੇ ਭੋਗ ਕੇ ਹਟਾਂਗੇ। ਹਜੇ ਖਬਰ ਕਿੰਨੇ ਕੁ ਦੁੱਖ ਨੇ ਇਹਦੇ ਕਰਮਾਂ 'ਚ, ਕਿੰਨੇ ਕੁ ਹਸਪਤਾਲ ਦੇ ਗੇੜੇ ਕੱਢਣੇ ਆਪਾਂ ਨੇ, ਕੋਈ ਪਤਾ ਨਹੀਂ ਹੈਗਾ। ਤੇ ਨੀਲੀ ਛੱਤ ਵਾਲੇ ਦੀ ਛਾਂ ਹੇਠਾਂ ਰਹਿਣਾ ਪੈਂਦਾ।
ਕਾਟੋ।
ਲੈ ਆ ਗਏ।
ਨਛੱਤਰ,
ਮੇਰੀ ਗੱਲ ਸੁਣ ਲੈ, ਸਮਾਈ ਨਾਲ ਗੱਲ ਕਰੀ ਕਿਤੇ ਊਈਂ ਭੱਖ ਜੇ।
ਨਹੀਂ, ਸਮਾਈ ਨਾਲ ਹੀ ਕਰੋ।
ਨਛੱਤਰ, ਕਾਟੋ, ਕੀ ਹੋਇਆ? ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਜਦ ਮੈਂ ਤੇਰਾ ਫੋਨ ਸੁਣਿਆ। ਕੀ ਹੋਇਆ ਧੀਏ? ਹੈ
ਆ ਦੇਖ ਲੈ ਭਾਬੀ, ਤੇਰੇ ਸਾਹਮਣੇ ਹੀ ਆ ਹੈ।
ਚਲ ਭਾਈ, ਹੁਣੇ ਤਾਂ ਇਹਦੇ ਕਰਮਾਂ 'ਚ ਕਸੱਟ ਲਿਖੀ ਹੋਈ ਤੀ।
ਨਛੱਤਰ,
ਹੈ
ਬੇ ਨਛੱਤਰ,
ਕਿਵੇਂ, ਕੀ ਗੱਲ ਹੋ ਗਈ ਦੀ?
ਗੱਲ ਕੀ ਹੋਈ ਆ?
ਖਰਚਾ ਖੜਾ ਹੋ ਗਿਆ ਹੋਣਾ ਕੀਤੀ।
ਤੂੰ ਪਾਉ ਅੱਛਾ ਫੋਨ ਪਾ ਕੇ ਤੂੰ ਲਿਆ ਤੂੰ ਲਿਆ ਨੂੰ।
ਆ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ ਆ ਕਿਵੇਂ ਫੇਰ ਕਮਲ ਮਾਰਨ ਲੱਗ ਗਿਆ। ਨਾ ਜਦ ਤੁਹਾਨੂੰ ਚੰਗਾ ਭਲਾ ਪਤਾ ਸੀ ਵੀ ਤੁਹਾਡੇ ਦੋਤੇ ਨਾਲ ਇਹਦਾ ਲੈਣ ਦੇਣ ਚੱਲ ਰਿਹਾ ਹੈ, ਕੀ ਲੋੜ ਪਈ ਤੀ ਉਹਨੂੰ ਇੱਥੇ ਆਉਣ ਦੀ ਹੈ?
ਬਾਏ।
ਉਹ ਅਸੀਂ ਕਿਹੜਾ ਜਾਣ ਕੇ ਬੁਲਾਇਆ ਭਾਈ, ਸਾਨੂੰ ਤਾਂ ਪਤਾ ਹੀ ਨਹੀਂ ਕਾਟੋ ਭਾਈ ਗੱਲ ਦਾ ਕਿਸੇ ਦਾ।
ਕੀ ਲੋੜ ਪਈ ਤੀ ਉਹਨੂੰ ਪੰਗੇ ਲੈਣ ਦੀ?
ਹਟ ਜਾ, ਮ- ਮੇਰਾ ਦੋਤਾ ਆਇਆ ਸੀ ਇੱਥੇ।
ਨਾ ਨਾ, ਤੁਹਾਨੂੰ ਕਾਹਨੂੰ ਪਤਾ?
ਅੰਦਰ ਮਤ ਤੂੰ ਨਰਮਾ ਤੂੰ ਸਾਰਾ ਗਾੜੀ ਲੈ ਲਓ।
ਐ ਨਛੱਤਰ, ਨਛੱਤਰ,
ਚੁੱਪ ਕਰ ਜਾ ਬਾਈ ਦੋ ਮਿੰਟ।
ਭਾਬੀ, ਸਾਰਾ ਕੁਝ ਤਾਂ ਤੈਨੂੰ ਪਤਾ ਹੈ, ਠੀਕ ਹੈ? ਹੁਣ ਤੂੰ ਆ ਜਾਣ ਬੁੱਝ ਕੇ ਜੇ ਕਰੀ ਜਾਂਦੀ ਹੈ ਜਿਹੜਾ ਕੁਝ ਕਰੀ ਚੱਲ ਭਾਈ।
ਜਾਣ ਬੁੱਝ ਕੇ ਕੱਟ ਨਾ ਅੱਗੇ ਕੀਤਾ ਨਾ ਹੁਣ ਕਰਾਂ। ਦੇਖ,
ਅਸਲ 'ਚ
ਤੂੰ ਮੈਨੂੰ ਸਮਾਈ ਨਾਲ ਗੱਲ ਦੱਸੋ ਭਾਈ, ਕੀ ਗੱਲ ਗੱਲ ਤਾਂ
ਆਪਾਂ ਸੱਸ ਸੰਗੀਆਂ, ਇੱਕ ਗੁਰੂ ਦੇ ਚੇਲੇ ਆ।
ਕੱਟ, ਤੂੰ ਚੁੱਪ ਕਰ ਕੱਟ, ਤੂੰ ਚੁੱਪ ਕਰ, ਮੈਂ ਦੱਸਦੀ ਆ ਗੱਲ।
ਦੱਸੋ ਕੀ ਹੋਈ ਆ? ਕਰੋਣ ਦਾ ਕੀ ਫਾਇਦਾ ਭਾਈ ਗੱਲ ਦਾ ਇਹ?
ਪਤਾ ਕੀ ਹੋਈ ਹੈ ਚਾਚਾ ਜੀ? ਇਹ ਕਿਤੇ ਸੱਥਾਂ 'ਚ ਬੈਠਾ ਹੋਊਗਾ, ਉੱਥੋਂ ਦੀ ਆਪਣਾ ਦੋਹਤਾ ਲੰਘਦਾ ਹੋਊ, ਇਹਨੂੰ ਪਤਾ ਲੱਗ ਗਿਆ ਵੀ ਮੈਂ ਉਹ ਤੋਂ ਪੈਸੇ ਲੈਣੇ ਨੇ।
ਹਾਂ
ਚੱਲ ਇਹਨਾਂ ਦੀ ਤੂੰ ਤੂੰ ਮੈਂ ਹੋ ਗਈ ਦੋਨਾਂ ਦੀ।
ਹਾਂ
ਆਪਣੇ ਵਾਲੇ ਦੋਹਤੇ ਨੇ ਧੱਕਾ ਮਾਰ ਕੇ ਡੇਗਤਾ, ਥੱਲੇ ਵੱਜਿਆ ਫਰਸ਼ ਤੇ, ਤੇ ਫਰਸ਼ ਤੇ ਵੱਜਣ ਕਰਕੇ ਇਹਦੇ ਦਿਮਾਗ ਤੇ ਉਹੀ ਗੱਲ ਚੜ ਗਈ, ਮੈਂ ਉਹ ਤੋਂ ਪੈਸੇ ਲੈਣੇ। ਉਸੇ ਟਾਈਮ ਇਹਦੇ ਦੌਰਾ ਪੈ ਗਿਆ। ਆ ਰੋੜਾ ਉਹਦੇ ਮਾਰਦਾ ਤੇ ਹੱਥ 'ਚ ਹੀ ਰਹਿ ਗਿਆ ਰੋੜਾ ਵੀ।
ਰੇਟ ਘਟ ਗਿਆ ਬਾਈ, ਰੇਟ ਇਹ ਮੰਡੀ ਚ ਸਬਜ਼ਾ ਰੇਟ ਘਟ ਗਿਆ।
ਲੈ ਕਮਲੀਆਂ ਮਾਰਦਾ, ਸਬਜ਼ੀ ਦਾ ਰੇਟ
ਐਂ ਗੱਲ ਹੋਈ ਆ।
ਨਾ ਤੁਸੀਂ ਮੈਨੂੰ ਇਹ ਦੱਸੋ।
ਘਟ ਗਿਆ।
ਫਿਰ ਭਾਈ ਮੈਨੂੰ ਐ ਦੱਸ, ਇਹ ਚ ਸਾਡਾ ਕੀ ਕਸੂਰ ਆ? ਸਾਨੂੰ ਸਾਨੂੰ ਕਾਹਤੋਂ ਲੋਹੀ ਲਾਖੀ ਹੋਈ ਨੇ ਸਾਡੇ ਨਾਲ? ਤੂੰ ਤੜਕੇ ਟੈਲੀਫੋਨ ਤੇ ਤੂੰ ਮੈਨੂੰ ਬੜਾ ਬੋਲੀ ਗਈ ਭਾਈ, ਦੱਸ।
ਲੈ ਦੱਸ, ਦੇਖ ਲੈ ਜੱਸੀ, ਹਜੇ ਇਹਨਾਂ ਦਾ
ਕਾਟੋ ਮੇਰੀ ਗੱਲ ਸੁਣ ਲੈ ਬਈ, ਮੇਰੀ
ਇੱਕ ਮੈਂ-
ਕਸੂਰ ਹੀ ਨਹੀਂ।
ਗੱਲ ਸੁਣਾ, ਮਾੜੇ ਬੰਦੇ ਨੂੰ ਢਾਈ ਦਾ ਨਹੀਂ ਹੁੰਦਾ।
ਮੈਨੂੰ ਦੱਸ ਅਸ ਗੱਲ,
ਕੀ ਕੁਛ ਨਹੀਂ ਕੀਤਾ ਨਛੱਤਰ ਦੀ ਖਾਤਰ, ਨਹਾਉਣ ਕਰਾਇਆ ਤੇਰੇ ਨਾਲ, ਮੈਂ ਡੇਰੇ ਜਾਂਦੀ ਰਹੀ, ਮੈਂ ਦਵਾ ਦਾਰੂ ਦਵਾਇਆ ਹੈ। ਅਸੀਂ ਤੇਰੇ ਕਿੱਥੇ ਭੱਜੇ ਆ? ਹੁਣ ਵੀ ਤੇਰੇ ਨਾਲ ਖੜੇ ਜਿੰਨੇ ਜੋਗੇ ਆ।
ਮੇਰੀ ਗੱਲ ਸੁਣ ਕਾਟੋ, ਨਾ ਤਾਂ ਭਾਈ ਸਾਡੇ ਕਹੇ ਤੋਂ ਇਹਨੇ ਪੈਸੇ ਲਾਏ ਨੇ, ਨਾ ਸਾਡੇ ਦੋਤੇ ਨੇ ਸਾਨੂੰ ਪੁੱਛਿਆ। ਇਹਨਾਂ ਦੇ ਆਪਸ ਵਿੱਚ ਕੋਈ ਸਾਂਢਾ ਗੰਢੀ ਹੋਈ ਹੈ, ਸਾਨੂੰ ਤਾਂ ਸਾਨੂੰ ਤਾਂ ਨੇਮ ਦਵਾ ਲੈ। ਜਿੱਥੇ ਕਹੇਗੀ ਥੜੇ ਤੇ ਕਹੇ ਥੜੇ ਤੇ ਚੜ ਜਾਂਗੇ ਭਾਈ, ਦਸ ਬੰਦੇ ਕਹੇਂਗੇ ਉੱਥੇ ਬੁਲਾ ਲੈ। ਜੇ ਸਾਡੇ ਤੇ ਕੋਈ ਕਾਰਮੀ ਨਿਕਲੀ, ਜੁੱਤੀਆਂ ਤੁਹਾਡੀਆਂ, ਸਿਰ ਸਾਡਾ।
ਰੰਗ ਕਰਦੇ ਸਾਰੇ ਕਰਦੇ, ਕਾਲਾ ਰੰਗ ਕਰਦੇ ਸਾਰੇ ਕਰਦੇ।
ਕਰ ਦੂੰਗੀ।
ਕਿਉਂ ਦੇਖ, ਹਜੇ ਗਲਤੀ ਮੰਨਦੇ ਨੇ। ਤੁਹਾਡਾ ਦੋਤਾ, ਤੁਹਾਨੂੰ ਪਤਾ ਨਾ ਹੋਵੇ ਵੀ ਕੀ ਗੱਲਬਾਤ ਹੋ ਰਹੀ ਹੈ, ਕੀ ਨਹੀਂ ਹੋ ਰਹੀ ਹੈ। ਪਾ ਤੁਸੀਂ ਫੇਰ ਸਾਡੇ ਸਿਰ ਰਹੇ ਹੋ।
ਠੀਕ ਲੱਗਣਗੇ।
ਤੁਸੀਂ ਪਹਿਲਾਂ ਮੈਨੂੰ ਉਹ ਸਾਰੀਆਂ ਗੱਲਾਂ ਛੱਡੋ, ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਇਹਨੂੰ ਦਵਾਈ ਬੂਟੀ ਕਿੱਥੇ ਕਿੱਥੇ ਦਵਾਈ ਜਾਵਾਂ? ਮੇਰੇ ਕੋਈ ਸਰਕਾਰੀ ਕੋਈ ਲੱਗਿਆ ਨਹੀਂ ਹੋਇਆ, ਠੀਕ ਹੈ? ਚੱਕੀ ਤੀ ਉਹ ਤੁਹਾਨੂੰ ਪਤਾ ਹੈ। ਮੈਂ ਇਹਨੂੰ ਦਵਾਈ ਬੂਟੀ ਦਵਾਵਾਂ ਕਿੱਥੇ? ਪੰਦਰਾਂ ਹਜ਼ਾਰ ਰੁਪਇਆ ਦਵਾਈ ਦਾ ਲੱਗਦਾ ਹੈ। ਦੱਸੋ ਤਾਂ ਸਹੀ ਤੁਸੀਂ ਮੈਨੂੰ।
ਫਿਰ ਮੇਰੀ ਗੱਲ ਸੁਣ ਭਾਈ, ਫਿਰ ਅਸੀਂ ਅਸੀਂ ਕਰਾਇਆ ਹੈ।
ਭਾਈ ਸਾਡਾ ਤਾਂ ਤੈਨੂੰ ਅੱਗੇ ਹੀ ਪਤਾ, ਸਾਡੇ ਪੱਲੇ ਪੱਲੇ।
ਤੂੰ ਤਾਂ ਭਾਬੀ ਰਹਿਣ ਹੀ ਦੇ, ਠੀਕ ਹੈ ਨਾ?
ਹੁਣ ਤੂੰ ਐ ਦੱਸ ਕਾਟੋ ਭਾਈ, ਕਰਨਾ ਕੀ ਹੈ ਤੂੰ ਮੈਨੂੰ ਉਹ ਦੱਸ। ਮੇਰੇ ਨਾਲ ਭਾਈ ਬਾਹਲੀ ਲੋਹੀ ਲਾਖੀ ਨਾ ਉਹ ਦੇਖਿਆ, ਮੈਂ ਕਿਹੜਾ ਕੋਈ ਨਾ ਤਾਂ ਮੈਂ ਕੋਈ ਟੂਣਾ ਟੱਪਾ ਕਰਿਆ ਵੀ ਇਹ ਬਿਮਾਰ ਹੋ ਜੇ ਕੋਈ ਇਹ।
ਚੱਲ ਇਹਨੂੰ ਲੈ ਚੱਲ ਕਿਤੇ ਜਿੱਥੇ ਲੈ ਕੇ ਜਾਣਾ।
ਤੁਸੀਂ ਕਰੋਗੇ ਖਰਚਾ ਹੁਣ?
ਬੱਬੂ ਦੇ ਪਾਪੇ ਗੱਡੀ ਕਰਾ ਕੇ ਦੇ ਇਹਨਾਂ ਨੂੰ, ਚੱਲ ਆਪਾਂ ਲੈ ਚੱਲਦੇ ਇਹਨਾਂ ਨੂੰ।
ਥੋੜਾ ਫਾਰਮ ਪਾਇਆ ਹੋਇਆ ਹੈ, ਥੋੜਾ ਥੋੜਾ ਫਾਰਮ ਪਾਇਆ ਹੋਇਆ, ਥੋੜਾ
ਹੈ
ਕਾਹਦਾ ਫਾਰਮ ਇਹਨਾਂ ਦਾ? ਚੁੱਪ ਕਰ,
ਗੱਡੀ
ਥੋੜਾ ਮੱਛੀ ਦਾ ਫਾਰਮ ਹੈ।
ਆਹੋ ਚੁੱਪ ਕਰ ਜਾ ਬਾਈ ਤੂੰ ਦੋ
ਆ
ਬੇ ਚੁੱਪ
ਮਿੰਟ।
ਗੱਡੀ
ਮੱਛੀ ਦਾ
ਕਰ ਜਾ,
ਆ ਗੱਡੀ ਕਿਹਦੀ ਆ ਗਈ?
ਮੱਛੀ ਬਦਲੇ ਥੋੜੀ ਮਾਰੂਗੀ, ਸਾਰੀ ਮੱਛੀ ਮਾਰ ਦੂੰ।
ਗੱਡੀ ਲੈ ਕੇ ਜਾਣਾ ਇਹਨੂੰ ਦਵਾਈ ਦਵਾਉਣ ਵਾਸਤੇ,
ਇਹ ਤਾਂ ਇਹਨੂੰ ਲੈ ਕੇ ਜਾਣਾ। ਆਉਣੇ ਆ ਬਾਈ, ਅੰਦਰ ਆ ਜਾ।
ਝੱਲਣਾ ਤਾਂ ਮੈਨੂੰ ਪੈਂਦਾ ਹੈ, ਠੀਕ ਹੈ ਨਾ?
ਚੱਲ ਇਹਨੂੰ ਦੱਸ, ਮੈਂ ਤੇਰੇ ਨਾਲ ਬਾਗ ਚੱਲਦੀ ਆਂ।
ਤੁਸੀਂ ਤਾਂ
ਜਾ
ਮੇਰੀ ਗੱਲ ਸੁਣ ਭਾਈ ਕਾਟੋ, ਜਿਹੜਾ ਭਾਈ ਇਹਦੇ ਚਾਰ ਰੁਪਏ ਲੱਗਣਗੇ ਅਸੀਂ ਲਾ ਦਾਂਗੇ, ਹੋਰ ਦੱਸ ਭਾਈ ਹੈ ਸਾਡੀ ਗਲਤੀ ਨਹੀਂ ਕੋਈ ਹੈਗੀ
ਉਹ ਤਾਂ ਚਾਚਾ ਜੀ ਹੁਣ ਲਾਉਣੇ ਪੈਣਗੇ, ਉਹ ਤਾਂ ਲਾਉਣੀ ਪੈਣਗੇ, ਗਰੀਬਣੀ ਕਿੱਥੋਂ ਲਾ ਦੂਗੀ?
ਦੇਖ ਭਾਈ ਮੇਰੀ ਗੱਲ ਸੁਣ ਲੈ,
ਪਹਿਲਾਂ ਵੀ ਪਿੰਡ ਵਾਲਿਆਂ ਨੇ ਲੋਟ ਕਰਾਇਆ।
ਸਾਡੇ ਕਿਹੜਾ ਧੀਆਂ ਪੁੱਤ ਕਮਾਉਂਦੇ ਆ? ਪੁੱਤ ਸਾਡਾ ਛੱਡ ਕੇ ਸਾਨੂੰ ਬੈਠਾ, ਧੀਆਂ ਸਾਨੂੰ ਉਦਾਂ ਨਹੀਂ ਪੁੱਛਦੀਆਂ।
ਸਾਡੀ
ਉਹ ਚੱਲੀਏ ਚੱਲੀਏ।
ਚੱਲਦੇ ਚੱਲਦੇ ਆ।
ਕਿਵੇਂ ਭਾਈ?
ਠੀਕ ਹੈ ਜੀ, ਵਧੀਆ, ਠੀਕ ਹੈ।
ਬਾਈ ਜਾ ਬਾਈ, ਪਾਣੀ ਲਿਆ ਮੈਂ।
ਬਸ ਪਾਣੀ ਪੂਣੀ ਪੀ ਕੇ ਆਏ ਹੋਏ ਹੈਗੇ।
ਨਾ
ਹਲਾ
ਬੇਅਣ ਕਤਾਰ ਦੇ ਨਿਗਾਲੀ ਆ ਗਈ, ਟੁੱਟ ਪੈਣੇ ਚੱਕਰ
ਕੁਆਰ ਕੁਆਰ ਮੈਂ ਕੁਆਰ ਕੁਆਰ ਪੜਾ ਕਰੂੰ।
ਦੀਦਾ ਹੁਣ ਕਿਹਾ ਜਿਹਾ ਹਾਲ ਹੋਇਆ ਪਿਆ। ਇੱਕ ਤੂੰ ਐ ਜਿਹੜੀ ਇਹਨੂੰ ਪਿੱਛੇ ਲਾਉਣ ਵਾਸਤੇ ਖਨੀ ਕੀ ਕੀ ਕੁਛ ਕਰਦੀ ਐ ਤੂੰ, ਠੀਕ ਐ? ਕਦੇ ਨਹਿਰਾਂ 'ਚ ਤੂੰ ਕੱਛੇ ਤੇਰਦੀ ਐ ਇਹਦੇ।
ਓਏ ਭਾਈ ਅਸੀਂ ਇਹੋ ਜਿਹਾ ਅਸੀਂ ਟੂਣਾ ਮਣਾ ਅਸੀਂ ਨਹੀਂ ਕਰਦੇ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ
ਉਹ ਬਸ ਰਹਿਣ ਦੇ ਬਾਈ, ਰਹਿਣ ਦੇ। ਇਹਨੂੰ ਪੁੱਛ, ਇਹਨੂੰ ਪੁੱਛ ਜਿਹੜੀ ਨਹਿਰਾਂ 'ਚ ਕੱਛੇ ਤੇਰਦੀ ਫਿਰਦੀ ਐ ਤੇਰੇ, ਪੁੱਛ ਇਹਨੂੰ।
ਅਸੀਂ ਤਾਂ।
ਕਾਟੋ ਮੂੰਹ ਸੰਭਾਲ ਕੇ ਗੱਲ ਕਰ, ਆਪਣਾ ਘਰ ਵਸਾਉਣ ਦੀ ਮਾਰੀ ਬਹੁਤ ਕੁਛ ਕਰਨਾ ਪੈਂਦਾ ਹੁੰਦਾ ਆ। ਤੂੰ ਨਹੀਂ ਕਿਤੇ ਜਾਂਦੀ, ਤੇਰਾ ਨਹੀਂ ਕੁਛ ਕਰਾਇਆ ਮੈਂ।
ਲੈ
ਹਾਂ, ਕੱਪੜੇ ਧੋਏ
ਇਹੋ ਜਿਹਾ ਕੁਛ ਤਾਂ ਮੈਂ ਕੀਤਾ ਨਹੀਂ।
ਉਹ ਕੰਮ ਵਾਲੇ ਰੱਖਦੇ ਨੇ, ਉਹ ਉਹ ਰੱਖਦੇ।
ਨੀ ਕਾਟੋ।
ਨਹੀਂ ਹੱਥ ਕਿਉਂ ਇਹਨੇ ਕਰਾਏ?
ਇਹ ਰੋੜਾ ਤੁਹਾਨੂੰ ਦੱਸਿਆ ਤਾਂ ਹੈ ਚਾਚਾ ਜੀ, ਤੇਰੇ ਵਾਲੇ ਦੋਤੇ ਤੇ ਮਾਰਦਾ ਸੀ, ਉਹ ਇੱਥੇ ਹੀ ਰਹਿ ਗਈ ਬਾਂਹ।
ਉੱਥੇ ਖਨੀ ਕੀ ਹੋ ਗਿਆ ਕੀ ਨਾ ਹੋ ਗਿਆ, ਰੱਬ ਜਾਣੇ।
ਫਿਰ ਰੋੜਾ ਤਾਂ ਛਡਾਓ ਹੱਥ ਚੋਂ, ਰੋੜਾ ਤਾਂ ਹੱਥ ਚੋਂ ਛਡਾਓ।
ਉਹ ਰੋੜਾ ਤਾਂ ਫੜ ਲਓ ਹੱਥ ਚੋਂ।
ਕਿੱਥੇ ਛੱਡਦਾ ਚਾਚੇ?
ਤੁਸੀਂ ਦੇਖ ਲਓ ਜੇ ਛੱਡਦਾ, ਅਸੀਂ ਤਾਂ ਬਥੇਰੀ ਕੋਸ਼ਟ ਕਰ ਲਈ।
ਹਾਂ ਅਸੀਂ ਤਾਂ ਮੱਥਾ
ਆ ਰੋੜਾ ਦੇ ਓਏ, ਲੈ ਪੁੱਤ।
ਥੋੜਾ ਪਾ ਸਾਰਾ।
ਵੇ ਮੇਰੇ ਮੂੰਹ ਤੇ ਮਾਰੇਗਾ।
ਓ ਓ ਨਛੱਤਰਾ,
ਲੈ ਟਿਕ ਜਾ, ਟੁੱਟ ਪੈਣਾ।
ਰੋ- ਰੋੜਾ ਦੇ ਪੁੱਤ ਮੈਨੂੰ।
ਲੈ ਰੋੜਾ ਦੇ।
ਮੇਰੇ ਕੋਲ ਪੈਸੇ ਨਹੀਂ ਹੈਗੇ।
ਪੈਸੇ ਨਹੀਂ ਆ, ਰੋੜਾ ਲੈਣਾ ਦਿੱਤੋਂ।
ਨਛੱਤਰ ਪੁੱਤ, ਕੀ ਗੱਲ ਹੋਈ?
ਇਧਰ ਲਾ ਨਹੀਂ ਜ਼ੋਰ ਮੜਾ ਜਾ, ਦੱਬ ਥੱਲੇ ਪਾ ਇਹਦੀ।
ਆਇਓ ਜੀ, ਲੇਟ ਹੋਈ
ਆ ਫੜਾ।
ਤੁਸੀਂ ਹੋਰ ਨਾ ਜਾਇ
ਜਾਂਦੇ ਆ।
ਓਏ
ਜਾਂਦੀ ਕਰ ਦਿਓ।
ਨਛੱਤਰ ਫੜਾ ਪੁੱਤ, ਲਿਆ
ਆਇਓ ਆਇਓ।
ਹਮ ਮੈਂ ਤੇਰਾ ਮਾੜਾ ਹੁੰਦਾ, ਤੇਰੇ ਨਾਲ ਮਾੜਾ ਹੁੰਦਾ ਮੈਂ
ਆ ਜਾ
ਚਾਚੀ ਤੇਰੇ ਮੱਥੇ 'ਚ ਮਾਰੂਗਾ ਇਹ, ਪਰਾਂ ਹੋ ਜਾ, ਮੱਥੇ 'ਚ
ਮੈਂ ਤੇਰੇ ਨਾਲ ਮਾੜਾ ਹੁੰਦਾ, ਤੇਰਾ ਤੇਰੇ ਮਾੜਾ ਨਹੀਂ ਹੁੰਦਾ ਮੈਂ।
ਫੁੱਫੜਾ ਆਇਆ,
ਹਾਂ।
ਆ ਜਾ, ਚੱਲ ਆਪਾਂ ਉਹ ਡਰਾਮਾ ਦੇਖੀਏ।
ਆਇਆ ਫੁੱਫੜਾ, ਆਇਆ ਆਇਆ, ਚੱਲਦੇ ਆਂਗੇ, ਚੱਲ
ਥਾਈ ਚ ਡਰਾਮਾ ਚੱਲਿਆ ਹੋਇਆ, ਡਰਾਮੇ ਵਾਲੇ ਆਏ ਹੋਏ ਨੇ।
ਆ ਦੇ ਲੈ ਤੇਰਾ ਟੈਲੀ ਟੈਲੀਫੋਨ ਸੁਣ ਕੇ ਤੇਰੇ ਮੈਂ ਭੱਜੀ ਆਈ ਆਂ।
ਮੇਰੇ ਨਾਲ ਚੱਲ।
ਨਛੱਤਰ ਵੇ
ਮੈਂ ਮੈਂ ਉਹ
ਓ ਭਾਈ ਬਾਹਰ
ਵੀਰ,
ਆਰਨੇ ਤਾਂ ਆਇਆ, ਆਰਨੇ
ਆ ਸਾਡ ਤਾਂ ਜਾਇ ਜਾਂਦੀ ਕਰਤੀ।
ਵੀਰ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲੈ।
ਭਾਈ ਬਗ ਜਨੇ ਨਾਲ ਜਿਹੜੇ ਚਾਰ ਰੁਪਏ
ਨਛੱਤਰ,
ਕਾਟੋ, ਇੱਕ ਗੱਲ ਸੁਣ ਲੈ ਮੇਰੀ ਬਾਈ,
ਲੱਗਣ।
ਪੁੱਠਾ ਸਿੱਧਾ ਤਾਂ ਨਾ ਬੋਲ, ਸਾਨੂੰ ਦੁੱਖ ਮੰਨ ਕੇ ਆਏ ਆ ਤੇਰੇ ਕੋਲ।
ਮੇਰੀ ਗੱਲ ਸੁਣ ਲੈ ਭਾਬੀ। ਦੁੱਖ ਮੰਨ ਕੇ ਆਇਓ?
ਹਾਂ ਹਾਂ,
ਮੰਨਦੇ ਹੋ ਮੈਨੂੰ ਆਪਦਾ? ਐਂ ਕਰ ਫਿਰ, ਤੇਰੇ ਦੋਤੇ ਨੂੰ ਬੁਲਾ ਉਰੇ, ਬੁਲਾ ਦੋ ਤੈਨੂੰ, ਗੱਲ ਕਰਾਂਗੇ ਅਸੀਂ।
ਹੁਣ ਭਾਈ ਮੇਰੇ ਕਿਹੜਾ ਬਸ ਦੀ ਗੱਲ ਆ, ਤੂੰ ਉਹਦਾ ਕਿਹੜਾ ਫੋਨ ਚੱਕਦਾ।
ਸਾਡਾ ਟੈਲੀਫੋਨ ਨਹੀਂ ਚੱਕਦਾ
ਆਹੋ, ਫੇਰ ਤੁਸੀਂ ਐਂ ਕਹਿ ਦਿਆ ਕਰੋ ਵੀ ਸਾਡੇ ਵੱਸ ਦੀ ਗੱਲ ਨਹੀਂ।
ਕਾਟੋ, ਸਾਡਾ ਟੈਲੀਫੋਨ ਨਹੀਂ ਚੱਕਦਾ ਉਹ।
ਚੱਲ ਬੁਲਾਓ, ਕਰਦੇ ਆ ਭਾਈ ਹੱਲ ਕੋਈ। ਇਹਨੂੰ ਇਹਨੂੰ ਦਵਾਈ ਦਵਾ ਕੇ ਲਈ ਮੈਂ ਚੱਲਦਾ ਭਾਈ ਤੁਹਾਡੇ ਨਾਲ। ਜਿਹੜਾ ਪੰਜੀ ਤੇ ਪੰਜੀ ਦਸੀ ਲੱਗੂ ਮੈਂ ਲਾਉਂਗਾ।
ਲੇਟ ਹੋਈ ਜਾਂਦੇ ਆ।
ਲਿਓ ਇਹਨੂੰ ਬੜਿਆ ਕੇ ਲਿਓ ਤੁਸੀਂ। ਉਹ ਇੱਧਰ ਆ ਜਾ ਨੀ ਤੇ
ਨਛੱਤਰ ਮੈਂ ਤੈਨੂੰ ਐਂ ਕਹਿੰਦੀ ਤੀ, ਆ ਆ ਜਾ,
ਚੱਲ ਫੁੱਫੜਾ।
ਉਹਦੇ ਆਪਦੇ ਕਹੇ ਤੋਂ ਲਊਗਾ
ਆਲੂ ਬੁਖਾਰਾ ਖਾਉ, ਆਲੂ ਬੁਖਾਰਾ ਖਾਉ।
ਆ ਜਾ ਲੈ ਕੇ ਆਈ, ਆ ਜਾ ਲੈ ਕੇ ਆਈ ਫਿਰ, ਆ ਜਾ,
ਹਾਂ, ਉਹ ਅਬ ਮੇਰੇ ਨਾਲ ਲਿਆਉਂਗਾ, ਲਿਆਉਂਗਾ, ਲੈ ਲਾਂਗੇ।
ਆ ਜਾ ਤਾਰ ਥੱਲੇ, ਕੀ ਜਲੂਸ ਕੱਢਿਆ ਹੈਗਾ।
ਚੱਲ
ਆ ਜਾ ਲੈ ਕੇ ਆਈਏ।
ਰੋੜਾ ਨਾ ਮਾਰੇ ਸਰ,
ਚੱਲ
ਕਿਉਂ ਮਾਰੇਗਾ?
ਆ ਦੇਖ ਲੈ,
ਚੱਲ ਚੱਲ।
ਚੱਲ ਚੱਲ ਚੱਲ, ਆ ਰਿਪੋਰਟਾਂ ਤਾਂ ਚੱਕ ਲਾ।
ਅਜੇ ਕਹਿੰਦੇ ਚੱਲ ਕੀ ਰਿਪੋਰਟਾਂ ਚੱਕ ਲੈ, ਮੈਂ ਤਾਂ ਬੰਦਾ ਤੇ ਆ
ਹੈ।
ਕੁਰਸੀ ਕੀ-
ਰੱਖ ਦੇ।
ਉਹ ਬਟੂਆ ਕੁਰਸੀ ਤੇ
ਗੱਡੀ 'ਚ
ਉਹ ਤਾਂ ਗੱਡੀ ਹੈਗੀ ਆ,
ਉਹ ਗੱਡੀ ਹੈਗੀ ਆ।
ਉੱਥੇ ਆਲੂ ਬੁਖਾਰੇ ਲੱਗੇ ਹੋਏ ਨੇ ਉੱਥੇ, ਨਾਲੇ ਡਰਾਮਾ ਦੇਖਾਂਗੇ ਕੰਧ ਤੇ ਬਹਿ ਕੇ, ਨਾਲੇ ਆਲੂ ਬੁਖਾਰੇ ਖਾਵਾਂਗੇ।
ਧਿਆਨ ਨਾ ਬੱਬੂ ਦੇ ਪਾਪੇ,
ਖਾਸਮ ਜਿੱਥੇ ਧਿਆਨ ਰੱਖਣਾ ਧਿਆਨ ਨਹੀਂ ਰੱਖਿਆ ਤੈਨੂੰ।
ਤੂੰ ਹੀ ਫੜੀ ਜਾਂਦੀ, ਫੜੀ ਜਾਂਦੀ ਤੂੰ ਹੀ ਸਾਰਾ ਕੁਝ ਤੂੰ ਖਤਮ ਕਰੂੰ।
ਬਹਿ ਜਾ, ਆ ਥੱਲੇ ਕਰ ਲੈ।
ਫੁੱਫੜਾ ਥੱਲੇ ਕਰ ਲਾ ਬਾਂਹ।
ਮੈਂ ਜਾਣਾ
ਫੋਨ ਕਰ ਦਿਓ ਹੁਣ।
ਖੜ ਜਾ ਖੜ ਜਾ, ਬਾਂਹ ਦੱਬਣੀ ਪੈਣੀ ਐ।
ਆ ਉੱਧਰ ਦੀ, ਉੱਧਰ ਦੀ ਬਿਠਾ ਲੈਂਦੇ ਚਾਚਾ ਜੀ, ਉੱਧਰ ਦੀ, ਪਰਾਂ ਦੀ।
ਇਹਦੀ ਬਾਂਹ ਥੱਲੇ ਨੂੰ ਕਰ ਦੋ।
ਤੇ ਬਾਂਹ ਨਾ ਤੋੜਦੀ ਬਾਈ, ਬਾਂਹ ਨਾ ਤੋੜਦੀ।
ਹੈ। ਫਿਰ ਹੁਣ ਐ ਕਿ ਬੈਠੂਗਾ ਭਾਈ ਹੁਣ ਇਹ ਤਾਂ।
ਬਿਠਿਆ ਬਾਈ, ਦੇਖੀ ਮਾੜਾ ਜਿਹਾ
ਬਹਿ ਜਾ ਮੜ ਜਾ, ਨੀਮਾ ਹੋ
ਮੈਂ ਕੋ ਮਾਫ ਕਰੂੰ
ਫੁੱਫੜਾ,
ਨੀਮਾ
ਟੇਢਾ ਨਾ ਹੋ ਜਾ,
ਉਹ ਇਹਦੀ ਬਾਂਹ ਹੁੰਦੀ ਨਹੀਂ ਮਾੜੀ
ਇਹਦੀ ਬਾਂਹ ਨਹੀਂ ਹੁੰਦੀ ਸਿੱਧੀ।
ਬੇਬਾ ਕਿੱਥੇ ਥੱਲੇ ਹੁੰਦੀ ਆ।
ਨੀਮਾ ਗੱਡੀ ਚ ਹਾਏ।
ਕੀ ਕਰੀਏ?
ਆਹ, ਲੈ ਤੇ ਜ਼ੋਰ ਲਾ ਮਾੜਾ ਜਿਹਾ।
ਉਹ ਚੜ ਜਾ ਭਾਈ, ਬਾਂਹ ਟੁੱਟ ਜੂ ਹਿਸਾਬ ਨਾਲ, ਬਾਂਹ ਆਕੜ ਗਈ ਦੀ, ਇਹਦਾ ਹੱਡ ਫਸ ਗਿਆ
ਬਾਂਹ ਟੁੱਟ ਜੂਗੀ। ਤਾਇਆ ਜੀ ਤੁਸੀਂ ਐਂ ਕਰੋ, ਤਾਇਆ ਮੇਰੀ ਗੱਲ ਸੁਣ, ਤੁਸੀਂ ਕੋਈ ਛੋਟਾ ਹਾਥੀ ਕਰਾਓ, ਨਾਲੇ ਉਹ ਹੁੰਦਾ ਖੁੱਲਾ, ਭੂਆ ਉਹ ਚ ਜਾਊਗਾ, ਇਹ ਚ ਨਹੀਂ ਜਾਂਦਾ ਹੈਗਾ।
ਹਾਂ
ਇਹ ਚ ਕਿਵੇਂ ਬੈਠੂਗਾ ਇਹ? ਲੈ
ਤੇ
ਲੈ
ਨਾ।
ਥੱਲੇ ਉਤਰਿਆ।
ਜੇ ਲੰਬਾ ਪਾ ਲਈਏ ਆਪਾਂ ਇਹਨੂੰ, ਟਾਕੀ ਵੀ ਦੀ ਬਾਂਹ ਕੱਢ ਦੀ।
ਹਾਂ ਨਛੱਤਰਾ ਬੱਜੂ ਤੇਰੇ, ਪਰਾਂ ਹੋ ਜਾ
ਹਾਂ,
ਦੇਖ ਲਓ, ਮੈਂ ਤਾਂ ਕਹਿਣਾ ਉਹ ਚ ਠੀਕ ਆਊਗਾ, ਵੀ ਛੋਟੇ ਹਾਥੀ ਦੇ ਵਿੱਚ ਉਹ ਖੁੱਲਾ ਹੁੰਦਾਗਾ ਪਿੱਛੇ
ਬੱਜੂਗੀ।
ਇਹਦੀ ਗੱਲ ਵੀ ਸਹੀ ਆ ਭਾਈ, ਕਿਤੇ ਬਾਂਹ
ਜਿਵੇਂ।
ਹਾਂ
ਬਾਹਰੇ ਕੱਢ ਲਈਏ ਕੋਈ ਹਾਂ
ਹੋਰ
ਆ ਚਾਚਾ ਥੱਲੇ ਤਾਰ, ਚਾਚਾ ਨੂੰ ਥੱਲੇ।
ਟਰੱਕ ਟਰੱਕ ਵਾਲਾ ਬਾਂਹ ਤੋੜ ਦੇ।
ਟ੍ਰੈਫਿਕ।
ਉਹ ਕੋ ਮੈਂ
ਨਛੱਤਰ ਉੱਤਰ ਥੱਲੇ।
ਆ ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਆ ਹੁਣ।
ਖੜ ਜਾ ਤੂੰ, ਇੱਧਰ ਆ ਜਾ। ਨਹੀਂ ਆਪੇ ਲਈ ਲਾ ਕੇ ਤੂੰ ਲਿਆ ਭਾਈ, ਲਾ ਕੇ ਤੇਰੇ ਅੱਖ ਲਾ
ਆਹਾ ਨਹੀਂ ਕਾਟੋ, ਆ ਫੜ ਐਨਕ ਬਈ।
ਫੜਾ।
ਰਹਿ ਕਰ ਦਿਆ, ਛੋਟਾ ਹਾਥੀ ਕਰਾ ਲੈਣਾ ਭਾਈ।
ਨਛੱਤਰ ਮੇਰੇ ਗੱਲ ਸੁਣ,
ਹਾਂ,
ਆ ਜਾਓ, ਬੈਠੋ।
ਗੱਲ ਸੁਣ,
ਹੋਰ ਦੱਸ ਦੇ।
ਉਹ ਜੀ
ਥੱਲੇ ਤਾਂ ਉਤਰੋ।
ਵੱਡੀ ਗੱਡੀ, ਵੱਡੀ ਗੱਡੀ ਲੈ ਕੇ ਚੱਲਾਂਗੇ।
ਆਇਆ, ਦੂਜੀ ਗੱਡੀ 'ਚ ਚੱਲਦੇ ਆਪਾਂ।
ਆ ਜਾ ਆ ਜਾ ਆ ਜਾ, ਚੱਲ ਚੱਲ,
ਦੇਖੀਏ ਪਾ ਕੇ ਜੇ ਪਊਗਾ। ਦੇਖੀ ਲੰਬਾ ਪਾ ਕੇ ਦੇਖੀਏ ਜੇ ਪਊਗਾ।
ਹੈਂ, ਮਾੜਾ ਇੱਕ ਵਾਰੀ ਦੇਖ ਲਓ ਜੇ ਦੇਖਣਾਗਾ ਬਾਕੀ।
ਆ ਵਪਾਰੀ ਨਹੀਂ ਹਟਦਾ, ਉਹ ਐ ਕੁੱਤਰੇ ਮਾਰ ਨਹੀਂ ਬੁੱਕਦੀ।
ਮਾੜ ਜਿਹਾ ਲੰਬਾ ਪਾਏ ਚਾ, ਇਹ ਚ ਲੰਬਾ ਪਾਏ ਇਹ।
ਪਾਇਆ ਪਾਇਆ।
ਤੇਰੀ
ਹਾਏ ਹਾਏ ਚਾਚਾ, ਓਹੋ, ਵੇ ਵੇ ਨਛੱਤਰ, ਚਾਚਾ ਖੜੋ ਖੜੋ।
ਓਹੋ। ਏ,
ਨਹੀਂ ਉਹਨੂੰ ਫੜ, ਫੜ ਉਹਨੂੰ,
ਆ ਫੜੀ ਓਏ ਇਹਨੂੰ।
ਆ ਜਾ।